ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸਿੰਘ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਬਾਈ ਕੋਲੇ ਚਾਰ ਗਾਵਾਂ ਨੇ ਬਾਈ, ਇੱਕ ਗੱਭਣ ਤੇ ਤਿੰਨ ਤਾਜ਼ੀਆਂ ਸੂਈਆਂ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ, ਵਧੀਆ, ਕਿਰਪਾ ਗੁਰੂ ਰਾਮਦਾਸ ਮਹਾਰਾਜ।
ਚਲੋ ਵਧੀਆ। ਕਿਵੇਂ ਚੱਲਦਾ ਕੰਮ ਕਾਰ?
ਸੋਹਣਾ ਚੱਲਦਾ, ਕਿਰਪਾ ਵਾਹਿਗੁਰੂ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਆਪਣਾ ਬਰਨਾਲਾ ਹੈ, ਤਹਿਸੀਲ ਤਪਾ ਹੈ।
ਠੀਕ ਆ। ਨੇੜੇ।
ਫੋਨ ਨੰਬਰ 99154 66734। ਬਰਨਾਲੇ ਵਾਲੇ ਪਾਸੇ ਆਉਣੇ ਆਪਾਂ ਨੂੰ ਸਹਿਣਾ ਨੇੜੇ ਪੈਂਦਾ।
ਠੀਕ ਹੈ ਜੀ।
ਮਾਨਸਾ ਵਾਲੇ ਪਾਸੇ ਤੋਂ ਤਪਾ ਨੇੜੇ ਪੈ ਜਾਂਦਾ, ਭਗਤੇ ਵਾਲੇ ਤੇ ਮੋਗੇ ਵਾਲੇ ਪਾਸੋਂ ਭਦੌੜ ਨੇੜੇ ਪੈ
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
99154 66734।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ ਗੱਭਣ?
ਇਹ ਦੂਜਾ ਸੂਆ, ਹਾਂਜੀ।
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਮੰਨ ਲਓ ਵੀ 8-9 ਦਿਨ ਲੈ ਜੂ ਹੁਣ ਖੁੱਲੇ।
8 ਤੋਂ 9 ਦਿਨ ਲਓ।
ਹਾਂ, ਸਟਾਰਟ ਆ ਬੱਸੀ, ਕੱਦ ਕੁੱਦ ਚੰਗਾ, ਪ੍ਰਿੰਟ ਪ੍ਰਿੰਟ ਚੰਗਾ ਵੱਛੀ ਦਾ ਦੇ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਇਹਨੇ ਮੰਨ ਲਾ ਜੀ 21 ਕਿਲੋ, 20 ਤੇ 21 ਕਿਲੋ ਦੁੱਧ ਖੁੱਲਾ ਪਲੂਣ ਦਾ ਪਾਇਆ ਵਾ।
ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ, ਬਹੁਤ ਸੋਹਣਾ ਅਡਰ ਤੇ ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਫੇਸ ਬੜਾ ਚੰਗਾ, ਥੋੜੇ ਥੋੜੇ ਸਿੰਗ ਆ ਬਾਈ, ਨਾ ਦੇ ਬਰਾਬਰ ਹੀ ਆ ਸਿੰਗ ਦਾ, ਕਿ ਨਹੀਂ ਜੀ?
ਹਾਂਜੀ ਹਾਂ, ਬਾਕੀ ਕੁਆਲਿਟੀ ਬੇਸ ਤੇ ਵੱਛੀ ਆ ਕਿਹੜਾ।
ਸਹੀ ਗੱਲ ਆ ਬਾਈ।
ਆਇਆ
ਫੁੱਲ ਬਰੀਡ, ਫੁੱਲ ਕੱਦ, ਲੇਵੇ ਦੀ ਜਿਹੜੀ ਤਿਆਰੀ ਆ ਬਹੁਤ ਚੰਗੀ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬਣੂ ਬਹੁਤ ਬਾਈ ਵੈੜ। ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ ਨਾ, ਸਟਾਰਟਿੰਗ ਕਰੀ ਆ, ਬਣੂਗੀ ਬਹੁਤ ਬਾਈ।
ਬਹੁਤ ਬਣੂਗੀ, ਬਾਕੀ ਫੀਟਿੰਗ ਬਹੁਤ ਚੰਗੀ ਆ, ਥਣ ਥੁਣ ਬਹੁਤ ਚੰਗਾ ਵੱਛੀ ਦਾ।
ਤੇ ਕੀ ਮੁੱਲ ਆ ਜੀ ਜਾਇਜ਼ ਆ ਫਿਰ ਇਹਦਾ?
ਇਹਦਾ ਮੁੱਲ 87,000 ਰੁਪਏ ਚੋਂ ਮਾਣ ਤਾਨ ਕਰਦਾ।
87,000 ਰੁਪਿਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ ਪੁੱਤ,
ਬੈੜ ਚੰਗੀ ਆ, ਥਣ ਲੇਵਾ ਚੰਗਾ ਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਤੋਰਾ ਇੱਕ ਨੰਬਰ, ਕੱਦ ਫੁੱਲ ਆ ਹਨਾ ਜੀ, ਫੁੱਲ ਸਾਈਜ਼ ਆ ਬਾਈ, ਕੋਈ ਛੋਟੀ ਨਹੀਂ ਹੈਗੀ, ਫੁੱਲ ਕੱਦ ਹੈਗਾ, ਅਡਰ ਕਮਾਲ ਦਾ।
ਹੌਲੀ ਹੌਲੀ, ਕੱਦ ਫੁੱਲ ਹੈ।
ਮੂਹਰੋਂ ਦੇਖੋ ਲੇਵਾ, ਤਿਆਰੀ ਬਹੁਤ ਚੰਗੀ ਆ, ਸਟਾਰਟਿੰਗ ਦੇਖੋ ਲੇਵੇ ਦੀ ਬਾਈ।
ਬਰੀਡ ਬਰੂਡ ਪੂਰੀ ਫੁੱਲ ਚੰਗੀ ਆ, ਬਸ ਇੰਨਾ ਕਾ ਵੀ 4 ਕੁ ਦਿਨ ਸਮਾਈ ਆ, ਇੱਕ ਹਫਤਾ 10 ਦਿਨ ਬੰਦਾ ਸਾਂਭ ਲੂ ਬਸ, ਘਰ ਬਣਾ ਜੂ।
ਸਹੀ ਆ।
ਝੋਲ ਝਾਲ ਐ ਫੀਟਿੰਗ ਦਾ ਰੱਖੋ ਪੂਰਾ ਚੰਗਾ, ਥਣ ਗੁੱਲੇ ਵਾਲਾ।
ਤੇ ਕੀ ਮੁੱਲ ਦੱਸਿਆ ਸੀ?
ਬਾਕੀ ਪ੍ਰਿੰਟ ਕੱਦ ਦੇਖ ਵੱਛੀ ਦਾ। 87,000 ਰੁਪਏ ਚੋਂ ਮਾਣ ਤਾਨ ਕਰਦਾ।
ਅੱਗੇ 2 ਨੰਬਰ, ਕਿਹੜਾ ਸੂਆ ਜੀ?
ਇਹ ਪਹਿਲਾ ਸੂਈ ਸੂਈ ਆ। ਇਹ ਜਰਸੀ ਵੱਛੀ ਆ, ਕੱਲ ਦੀ ਸੂਈ ਵੀ ਆ।
ਠੀਕ ਆ ਬਾਈ।
11 ਕਿਲੋ ਮੰਨ ਲਾ ਵੀ ਬੌਲੀ ਹੋਣੇ ਤੇ ਥੱਲੇ ਰੈਡੀ ਆ, ਜਿਹੜੀ ਚੋਣ ਵਾਲੀ ਆ।
ਠੀਕ ਆ।
ਸੀਲ ਸਾਊ ਦਾ, ਠੰਡੀ ਠੰਡੀ ਦਾ ਕੋਈ ਅੰਤ ਨਹੀਂ।
ਜਿਵੇਂ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਬੱਚਾ ਕੀ ਦੇਤਾ ਇਹਨੇ?
ਬੱਚਾ ਗਾ ਮਗਰ।
ਬੱਚਾ ਦੇਤਾ ਬਾਈ। ਤੇ ਥਣ ਦੇਖੋ ਬਾਈ, ਬੜਾ ਕਮਾਲ ਦਾ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਚਵਾਈ ਹੈ।
ਇੱਕ ਨੰਬਰ ਚਵਾਈ।
ਠੰਡੀ ਸੀਲ ਦਾ ਕੋਈ ਅੰਤ ਨਹੀਂ।
ਫੁੱਲ ਬਰੀਡ, ਫੁੱਲ ਚਮਕ, ਕੱਦ ਪੱਧਰ ਪੁੱਧਰ, ਫੁੱਲ ਫੇਸ ਬੜਾ ਪਿਆਰਾ, ਥਣ ਬਹੁਤ ਚੰਗਾ। ਖੋਲ ਦੇ ਬਾਈ, ਤੋਰ ਦੇ।
ਜੇਰ ਜੂਰ ਸਭ ਕੁਝ ਓਕੇ ਆ।
ਠੀਕ ਆ ਬਾਈ।
ਐ ਨੀ ਗੱਲ ਕੋਈ।
ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ ਗਾ, ਜੇਰ ਵੀ ਬਾਈ ਕਹਿੰਦਾ ਕੰਪਲੀਟ ਆ ਬਾਈ। ਬਾਕੀ ਤੋਰਾ ਚੈੱਕ ਕਰਵਾਉਂਦੇ।
ਬਾਕੀ ਆ ਕੇ ਅਗਲੇ ਨੇ ਚੋ ਲੈਣੀ ਆ ਆਪਦੀ।
ਬਾਕੀ ਯਾਰ ਬਾਈ, ਜਿਵੇਂ ਮੌਸਮ ਆਉਂਦਾ ਨਾ ਗਰਮੀ ਦਾ, ਬਰੀਡ ਫੁੱਲ ਕਾਮਯਾਬ ਆ ਇਹ, ਕਿ ਨਹੀਂ ਬਾਈ?
ਹਾਂਜੀ ਹਾਂ।
ਇਹੀ ਚੱਲਣੀਆਂ ਬਾਈ ਹੁਣ ਤਾਂ ਮੌਸਮ ਅੱਗੇ ਜਿਹੜਾ ਗਰਮੀਆਂ ਦਾ ਆ ਰਿਹਾ ਹੈਗਾ ਨਾ। ਤੋਰਾ ਦੇਖੋ ਲੈ, ਇੱਕ ਨੰਬਰ ਆ ਬਾਈ।
ਬਾਕੀ ਐਂ ਗਰਮੀ ਹੈ ਚਾਹੇ ਠੰਡ ਹੈ, ਸਦਾ ਬਹਾਰ ਚੀਜ਼ ਹੈਗੀ ਇਹ।
ਸਦਾ ਬਹਾਰ
ਦੁੱਧ ਮੰਗਾਂ ਵਰਗੀ ਆ, ਮੰਗਾਂ ਵਰਗੀ ਕੁਆਲਿਟੀ ਹੁੰਦੀ ਹੈ ਇਹਨਾਂ ਦੀ।
ਸਹੀ ਗੱਲ ਆ ਬਾਈ।
ਨਾ ਪੁੱਤ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਦੇਖ, ਬਾਕੀ ਦਾ ਸਾਂਭ ਦੇ ਸਿਰ ਤੇ ਆ ਵੀ 16 17 ਕਿਲੋ ਵੱਛੀ ਆਰਾਮਦਾਰੀ ਨਾਲ ਖੁੱਲਾ ਪਾ ਦੋ, ਜਿਵੇਂ ਹੁਣ ਬੌਲੇ ਨੂੰ ਚੱਲੀ ਵੀ ਆ।
ਸਹੀ ਗੱਲ ਆ ਬਾਈ।
ਹਾਂ ਪੁੱਤ।
ਹੌਲੀ। ਮੁੱਲ ਕੀ ਆ ਜਾਇਜ਼ ਇਹਦਾ?
ਇਹਦਾ 67,000 ਰੁਪਏ ਚੋਂ ਕਰ ਦਾਂਗੇ ਮਾਨਤਾਨ।
67,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ ਬਾਈ। ਬੈੜ ਚੰਗੀ ਆ, ਕੁਆਲਿਟੀ ਵਾਲੀ ਆ। ਮੌਸਮ ਬਾਈ ਦੀ ਗੱਲ ਸਹੀ ਆ, ਜਿਹੜਾ ਮਰਜ਼ੀ ਆ, ਸਦਾ ਬਹਾਰ ਚੀਜ਼ ਆ ਬਾਈ, ਠੀਕ ਆ ਕਿ ਨਹੀਂ?
ਹਾਂਜੀ।
ਮੱਝ ਨਾਲ ਦਾ ਦੁੱਧ ਦੇਣਾ, ਚਵਾਈ ਚੂਈ ਓਕੇ ਆ, ਹਨਾ ਬਾਈ?
ਬਾਕੀ ਹਾਂ, ਸਭ ਕੁਛ ਮੈਂ ਕਿਹਾ ਪੂਨੀ ਕਾਨੀ ਦਾ ਲੈ, ਸੀਲ ਸਾਊ ਦਾ ਕੋਈ ਅੰਤ ਨਹੀਂ ਕਿਸੇ ਪਾਸੇ ਲੈ, ਜਿੱਧਰ ਮਰਜੀ ਬੈਠਾ ਰਹਿ।
ਸਹੀ ਗੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਫੁੱਲ ਆ ਬਾਈ। ਅੱਗੇ 3 ਨੰਬਰ, ਕਿਹੜਾ ਸੂਆ ਸੂਈ ਆ?
ਕੱਲ ਤੱਕ ਇਹ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਇਹ ਮੰਨ ਲਾ ਵੀ ਇਹਦਾ ਬੱਚਾ ਹੈ, 20 ਕੁ ਦਿਨ ਦੀ ਹੈਗੀ ਆ ਸੂਈ ਵੀ।
ਬੱਚਾ ਕੀ ਆ ਮਗਰ?
ਬੱਚਾ ਮਗਰ।
ਬੱਚਾ ਬਾਈ।
ਹਾਂਜੀ।
ਦੁੱਧ ਕਿੰਨਾ ਬਾਈ?
ਦੁੱਧ ਥੋੜਾ ਜਿਹਾ ਦਰਮਿਆਨੇ ਘਰੋਂ ਲਈ ਆ, ਸਾਂਭ ਘੱਟ ਸੀ, ਦੁੱਧ ਤਾਂ ਬੈਠ ਦੇ ਦੂ 17 18 ਕਿਲੋ। ਹੁਣ ਮੰਨ ਲੈ ਵੀ 13 ਕੁ ਲੀਟਰ ਦੁੱਧ ਆ ਬੈਠ ਥੱਲੇ।
ਠੀਕ ਆ ਬਾਈ।
ਹਾਂ, 13 ਹੋਵੇ 14।
ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਚਵਾਈ ਦੇ ਡੰਗ ਤੇ ਆ ਹੁਣ, ਲੇਵਾ ਚੰਗਾ ਤਿਆਰ ਕਰਿਆ, ਥਣ ਚੰਗਾ, ਫੇਸ ਬੜਾ ਚੰਗਾ, ਫੁੱਲ ਕੱਦ, ਫੁੱਲ ਬਰੀਡ ਆ, ਕਿ ਨਹੀਂ ਬਾਈ?
ਹਾਂ, ਥੋੜੀ ਜਿਹੀ ਫਿੱਕੀ ਆ ਬਸ, ਮਾੜੀ ਜਿਹੀ ਸਾਂਭਣ ਵਾਲੀ ਆ ਵੈੜ।
ਸੂਈ ਸਵਾਈ ਆ, ਦੁੱਧ ਹੁਣ ਰੈਡੀ ਆ। ਸਹੀ ਗੱਲ ਆ ਬਾਈ।
ਗਰੀਬ ਘਰੇ ਆ, ਕਮਜ਼ੋਰ ਪਾਊਡਰ ਪਾਡਰ ਭਾਲਦੀ ਆ ਵੈੜ।
ਸਹੀ ਆ ਬਾਈ। ਉਹੋ ਜਿਹਾ ਮੁੱਲ ਹੋਊਗਾ ਜਾਇਜ਼ ਆ ਫਿਰ।
ਹਾਂ, ਮੁੱਲ ਜਾਇਜ਼ ਹੀ ਕਰਾਂਗੇ ਆਪਾਂ।
ਤੇ ਕੀ ਮੁੱਲ ਆ ਬਾਈ ਫਿਰ?
ਮੁੱਲ ਆਪਾਂ 48,000 ਚੋਂ ਮਾਨਤਾਨ ਕਰ ਤੋਕੜਾਂ ਵਾਲਾ ਮੁੱਲ ਹੀ ਦੇ ਦਾਂਗੇ।
ਚੱਕ ਬਾਈ, ਜਮਾਂ ਜਾਇਜ਼ ਮੁੱਲ, 48,000 ਦੀ ਵੜ ਦੇ ਦਿਆਂਗੇ ਬਾਈ।
ਹਾਂ, ਲੰਬਾਈ ਉਚਾਈ, ਠੰਡੀ ਸੀਲ, ਬੱਚਾ ਛੱਡ ਨਾ ਛੱਡ, ਨਿਆਣਾ ਪਾਲਾ ਚਾਹੇ ਨਾ ਪਾਲਾ।
ਵੜ ਚੰਗੀ ਆ, ਊਂ ਸੂਈ ਸਵਾਈ ਆ, ਥਣ ਲੇਵੇ ਵਾਲੀ ਆ। ਠੀਕ ਆ ਬਾਈ, ਕੋਈ ਚੱਕਰ ਹੀ ਨਹੀਂਗਾ।
ਨਾ ਪੁੱਤ। ਹਾਂ,
ਠੀਕ ਹੈ। ਠੰਡੀ ਫੁੱਲ ਆ ਬਾਈ, ਕਹਿੰਦਾ ਨਿਆਣਾ ਵੀ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ। ਠੰਡੀ ਸੀਲ ਫੁੱਲ ਆ, ਬੱਚਾ ਛੱਡਣਾ ਛੱਡ ਲੈ, ਨਹੀਂ ਛੱਡਣਾ ਨਾ ਛੱਡ, ਤਾਂ ਵੀ ਕੋਈ ਚੱਕਰ ਨਹੀਂਗਾ। ਤੇ ਲੇਵਾ ਦੇਖੋ, ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ, ਚਵਾਈ ਚੰਗੀ ਆ, ਲੈ ਨਾੜਾ ਨੂੜਾ ਫੁੱਲ।
ਬਾਕੀ 30-30 ਹਜ਼ਾਰ ਨੂੰ ਬੱਚੀਆਂ ਵਿਕੀ ਜਾਂਦੀਆਂ ਲੈ।
ਸਹੀ ਗੱਲ ਆ ਬਾਈ।
ਸਾਊ ਸੀਲ ਦਾ ਤਾਂ ਕੋਈ ਅੰਤ ਨਹੀਂ ਇਹਦਾ ਲੈ।
ਜਿਵੇਂ ਮਰਜ਼ੀ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਬਹੁਤ ਆ ਨਾ।
ਗਾਂ ਵਰਗੀ ਧਾਰ।
ਸਹੀ ਆ। ਅੱਗੇ 4 ਨੰਬਰ ਤੇ ਵੀ ਸੂਈ ਵੀ ਆ।
ਇਹ ਵੀ ਸੂਈ ਵੀ ਆ।
ਕਿਹੜਾ ਸੂਆ ਜੀ?
ਇਹ ਮੰਨ ਲਓ ਵੀ ਪਹਿਲਾ ਸੂਈ ਸੂਈ ਵੀ ਆ ਬੈੜ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਿਆ 1 ਮਹੀਨਾ ਸੂਈ ਨੂੰ।
ਬੱਚਾ ਇਹਦਾ ਜੀ?
ਬੱਚਾ ਮੰਨ ਲਓ ਵੀ ਬੱਚੀ ਸੀ ਕਮਜ਼ੋਰ ਇਹਦੀ, ਮਰ ਗਈ।
ਅੱਛਾ, ਦੁੱਧ ਕਿੰਨਾ ਹੋਣਾ?
ਅੱਜ 18 ਕਿਲੋ ਦੁੱਧ ਰੈਡੀ ਆ।
ਨੈਟ ਠੀਕ ਆ ਬਾਈ।
ਚੋ ਕੇ ਲੈ ਸਕਦਾ ਅਗਲਾ। ਦੁੱਧ ਤਾਂ 20 ਸੀ, ਮਾੜਾ ਜਿਹਾ ਉਪਰਾ ਕਰ ਜਾਂਦਾ ਪਸ਼ੂ, ਰਾਤ ਹੀ ਆਈ ਆਪਣੇ ਕੋਲੇ।
18 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ। ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਨਾੜਾਂ ਫੁੱਲ ਚੰਗੀਆਂ। ਖੋਲ ਦੇ ਬਾਈ, ਤੋਰ ਦੇ। ਬਰੀਡ ਬਹੁਤ ਆ ਬੈੜ ਤੇ।
ਪੂਰੀ ਫੁੱਲ ਕੁਆਲਿਟੀ।
ਫੇਸ ਦੇਖੋ, ਫੇਸ ਦੀ ਕੁਆਲਿਟੀ ਚੈੱਕ ਕਰੋ ਲੈ, ਕਮਾਲ ਆ ਬਾਈ। ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਤੋਰਾ ਦੇਖੋ, ਪ੍ਰਿੰਟ ਬੜਾ ਚੰਗਾ, ਲੇਵਾ ਬਹੁਤ ਸੋਹਣਾ ਤਿਆਰ ਕਰਿਆ ਬਾਈ। ਕੀ ਮੁੱਲ?
ਬਾਹਲੀ ਚੁਆਈ ਚੰਗੀ ਆ, ਮਹਾ ਨਲਕੇ ਵਰਗੀ ਚੋਣ ਆ।
ਕੀ ਮੁੱਲ ਆ ਬਾਈ?
ਜਦੋਂ ਬਹਿ ਗਿਆ। ਇਹ ਵੀ 67,000 ਰੁਪਏ ਦੇ ਦਾਂਗੇ ਬਸ। ਇਹਦਾ ਹੁਣ ਕੋਈ 80 ਨਹੀਂ, 85 ਨਹੀਂ, ਬੱਚਾ ਹੁੰਦਾ ਤਾਂ 85,000 ਦੂਈ ਬੈਠ ਸੀ। ਅੱਜ 20 ਕਿਲੋ ਦੁੱਧ ਚਵਾ ਕੇ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਵੇਚ ਲਾ 85।
67,000 ਰੁਪਿਆ ਜਮਾ ਜਾਇਜ਼ ਮੁੱਲ ਆ। ਬੈੜ ਚੰਗੀ ਆ ਬਈ, ਸੂਈ ਸਵਾਈ ਆ, ਮਹੀਨੇ ਕੁ ਦੀ ਬਾਈ ਨੇ ਦੱਸਿਆ ਵੀ ਸੂਈ ਵੀ ਆ। ਥਣ ਲੇਵਾ ਚੰਗਾ ਲੈ।
ਨਾ ਪਤਾ ਆ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਬਾਕੀ ਮੁੱਲ ਜਾਇਜ਼ ਆ ਬਈ, ਦੁੱਧ ਹੀ ਪੀਣਾ ਬੱਚੇ ਦਾ ਤਾਂ।
ਮੁੱਲ ਜਾਇਜ਼ ਆ, ਤੋਕੜਾਂ ਵਾਲਾ ਭਾਅ ਦੇਈ ਜਾਂਦੇ, ਕਿਹੜਾ ਦਿੰਦਾ ਇਸ ਭਾ?
ਸਹੀ ਗੱਲ ਆ।
ਚੋਣ ਬਹਿ ਗਿਆ ਜਦੋਂ ਅਗਲਾ ਜੀ ਲੱਗਦਾ। ਬੈੜ ਤੂੰ ਮੰਨ ਲਾ ਵੀ ਸਬੂਤ ਹੁੰਦਾ, ਵੱਛੀ ਹੁੰਦੀ ਨਾਲ ਬੈੜ ਦਾ, ਲੱਖ ਮੰਗ ਲਾਂ ਤਾਂ ਵੀ ਅਗਲਾ ਖੜਦਾ ਹੱਸ ਕੇ।
ਸਹੀ ਗੱਲ ਆ ਬਾਈ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਲੈ, ਠੰਡੀ ਦੇਖੋ ਲੈ, ਮੌਜ ਨਾਲ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਬਾਈ।
ਬਾਕੀ ਲੈ। ਨਲਕੇ
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।